ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਸੁਖਮਨੀ ਸਾਹਿਬ ਦੀਆਂ ਛੇ ਅਸ਼ਟਪਦੀਆਂ ਦੀ ਕੀ ਕਰਾਮਾਤ ਵਰਤਦੀ ਹੈ। ਸਾਧ ਸੰਗਤ ਜੀ, sant_baba ajit singh ji ਨੇ ਇਹ ਇੱਕ ਪਰਿਵਾਰ ਨੂੰ ਦੱਸਿਆ ਸੀ। ਸਾਧ ਸੰਗਤ ਜੀ, ਇਹ ਆਪਾਂ ਸਾਰੀ ਵਿਧੀ ਕਥਾ ਵਿੱਚ ਸਾਂਝੀ ਕਰਾਂਗੇ। ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, sant_baba ajit singh ji ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਵੇਖ ਸਕੋ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ sant_baba ajit singh ji Hansali ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਇੱਕ ਪਰਿਵਾਰ, ਗੁਰਸਿੱਖ ਪਰਿਵਾਰ, ਸਾਧ ਸੰਗਤ ਜੀ, ਸੰਤ ਮਹਾਂਪੁਰਸ਼ਾਂ ਜੀ ਕੋਲ ਜਾਂਦੇ ਹੁੰਦੇ ਸੀ। ਸਾਧ ਸੰਗਤ ਜੀ, ਉਹਨਾਂ ਨੇ ਕੋਈ ਵੀ ਕੰਮ ਕਰਨਾ ਹੁੰਦਾ ਸੀ ਨਾ, ਉਹ ਮਹਾਂਪੁਰਸ਼ਾਂ ਤੋਂ ਵਚਨ ਲੈ ਕੇ ਫੇਰ ਹੀ ਕਰਦੇ ਸੀ। ਸਾਧ ਸੰਗਤ ਜੀ, ਉਹਨਾਂ ਨੂੰ ਬਾਬਾ ਜੀ ਕੋਲ ਆਉਂਦੇ 20 ਤੋਂ 25 ਸਾਲ ਹੋ ਚੁੱਕੇ ਸੀ। ਸਾਧ ਸੰਗਤ ਜੀ, ਪਰ ਉਹਨਾਂ ਦਾ ਜੋ ਵੀ ਉਹਨਾਂ ਨੇ ਕੰਮ ਬਾਬਾ ਜੀ ਦੇ ਵਚਨ ਲੈ ਕੇ ਕੀਤੇ ਸੀ, ਉਹ ਕੰਮ ਹਰ ਟਾਈਮ ਨੇਪਰੇ ਚੜ੍ਹਦਾ ਸੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਉਹ ਉੱਥੇ ਆ ਕੇ ਸੇਵਾ ਕਰਦੇ ਹੰਸਾਲੀ ਸਾਹਿਬ ਡੇਰੇ sant_baba ajit singh ji ਦੇ। ਸਾਧ ਸੰਗਤ ਜੀ, ਉਹ ਬਹੁਤ ਹੀ ਸ਼ਰਧਾ ਭਾਵਨਾ ਨਾਲ ਸੇਵਾ ਕਰਨੀ। ਸਾਧ ਸੰਗਤ ਜੀ, ਇੱਦਾਂ ਹੀ ਟਾਈਮ ਬੀਤਦਾ ਗਿਆ ਭਾਈ, ਉਹਨਾਂ ਦੇ ਬੱਚੇ ਪੜ੍ਹ ਲਿਖ ਗਏ। ਸਾਧ ਸੰਗਤ ਜੀ, ਚੰਗੀਆਂ ਨੌਕਰੀਆਂ ਮਿਲ ਗਈਆਂ, ਬਾਹਰ ਵੀ ਚਲੇ ਗਏ। ਸਾਧ ਸੰਗਤ ਜੀ, ਉਹਨਾਂ ਨੂੰ ਹੁਣ ਕਿਸੇ ਚੀਜ਼ ਦੀ ਘਾਟ ਨਹੀਂ ਸੀ। ਸਾਧ ਸੰਗਤ ਜੀ, ਉਹਨਾਂ ਦਾ ਇੱਕ ਸਰਦਾਰ ਜੀ ਦਾ ਇੱਕ ਦੋਸਤ ਸੀ। ਸਾਧ ਸੰਗਤ ਜੀ, ਉਹ ਮੁਸਲਮਾਨ ਸੀ।
ਸਾਧ ਸੰਗਤ ਜੀ, ਉਹ ਇੱਦਾਂ ਹੀ ਕਿਤੇ ਜਦੋਂ ਉਹ ਡੇਰੇ ਤੋਂ, sant_baba_ajit_singh_ji ਦੇ ਡੇਰੇ ਤੋਂ ਵਾਪਿਸ ਜਾ ਰਹੇ ਸੀ, ਤਾਂ ਉਹਨਾਂ ਨੂੰ ਉਹ ਮੁਸਲਮਾਨ ਉਸਦਾ ਦੋਸਤ ਮਿਲਿਆ ਸਰਦਾਰ ਜੀ ਨੂੰ। ਸਾਧ ਸੰਗਤ ਜੀ, ਉਸਨੇ ਦੱਸਿਆ ਮੁਸਲਮਾਨ ਨੇ ਕਿ ਮੈਂ ਤਾਂ ਬਹੁਤ ਦੁਖੀ ਹਾਂ, ਕਿ ਮੈਂ ਕੀ ਕਰਾਂ, ਸਾਡੇ ਰਿਸ਼ਤੇਦਾਰ ਟੂਣੇ ਟੋਟਕੇ ਕਰਦੇ ਨੇ, ਸਾਡਾ ਕੋਈ ਕੰਮ ਵੀ ਸਿਰੇ ਨਹੀਂ ਚੜ੍ਹਦਾ। ਤਾਂ ਸਾਧ ਸੰਗਤ ਜੀ, ਉਹ ਸਰਦਾਰ ਜੀ ਨੇ ਸੋਚਿਆ ਕਿ ਇਹਨੂੰ ਹੁਣ ਮੈਂ ਕੀ ਦੱਸਾਂ। ਸਾਧ ਸੰਗਤ ਜੀ, ਇਹ ਮੁਸਲਮਾਨ ਆ, ਨਾ ਤਾਂ ਇਹਨੂੰ ਮੈਂ ਪਾਠ ਦੱਸ ਸਕਦਾ ਕਰਨ ਲਈ ਤੇ ਨਾ ਹੀ ਇਸ ਨੂੰ ਮੈਂ ਬਾਬਾ ਜੀ ਕੋਲ ਲੈ ਕੇ ਜਾ ਸਕਦਾ ਵਾਂ। ਤਾਂ ਸਾਧ ਸੰਗਤ ਜੀ, ਕਹਿੰਦੇ ਉਹ ਜਿਹੜੇ ਮਹਾਂਪੁਰਸ਼ ਨੇ ਨਾ ਭਾਈ ਸਾਧ ਸੰਗਤ ਜੀ, ਉਹ ਸਾਰੇ ਧਰਮਾਂ ਨੂੰ ਇੱਕ ਮੰਨਦੇ ਨੇ, ਉਹਨਾਂ ਲਈ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਸਾਧ ਸੰਗਤ ਜੀ, ਸਾਰੇ ਇੱਕ ਬਰਾਬਰ ਨੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਬ੍ਰਹਮ ਗਿਆਨੀ ਸਰਬ ਸ਼੍ਰੇਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦਾ ਜੀਵੈ ਨਹੀਂ ਮਰਤਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਹ ਸਰਦਾਰ ਜੀ ਨੇ ਉਸਨੂੰ, ਆਪਣੇ ਮੁਸਲਮਾਨ ਦੋਸਤ ਨੂੰ, ਸਾਧ ਸੰਗਤ ਜੀ, ਕਿਹਾ ਕਿ ਤੂੰ ਇੱਦਾਂ ਕਰ, ਤੂੰ ਇੱਕ ਦਿਨ ਸੰਤ ਮਹਾਂਪੁਰਸ਼ਾਂ ਜੀ ਦੇ ਡੇਰੇ ਚੱਲ ਮੇਰੇ ਨਾਲ। ਸਾਧ ਸੰਗਤ ਜੀ, ਤਾਂ ਉਹ ਮੰਨ ਗਿਆ। ਸਾਧ ਸੰਗਤ ਜੀ, ਉਹ ਮੁਸਲਮਾਨ ਦੇ ਪਰਿਵਾਰ ਵਿੱਚ ਉਹ ਆਪ, ਉਸਦੀ ਘਰਵਾਲੀ ਤੇ ਉਸਦੀਆਂ ਦੋ ਕੁੜੀਆਂ ਸੀ। ਸਾਧ ਸੰਗਤ ਜੀ, ਇੱਕ ਕੁੜੀ ਦਾ ਉਸਨੇ ਵਿਆਹ ਕਰ ਦਿੱਤਾ ਸੀ ਤੇ ਇੱਕ ਉਹਨਾਂ ਦਾ ਜਵਾਈ ਸੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਜਦੋਂ ਉਹ ਸਰਦਾਰ ਜੀ ਅਗਲੀ ਵਾਰ ਸੰਤ ਮਹਾਂਪੁਰਸ਼ਾਂ ਜੀ ਦੇ ਡੇਰੇ ਗਏ, ਸਾਧ ਸੰਗਤ ਜੀ, ਤਾਂ ਉਹ ਮੁਸਲਮਾਨ ਨੂੰ ਵੀ ਨਾਲ ਲੈ ਕੇ ਗਿਆ। ਸਾਧ ਸੰਗਤ ਜੀ, ਇਸੇ ਤਰ੍ਹਾਂ ਭਾਈ ਉਹਨਾਂ ਨੇ ਬਾਬਾ ਜੀ ਨੂੰ ਜਾ ਕੇ ਨਮਸਕਾਰ ਕੀਤਾ, ਤਾਂ ਉਹ ਮੁਸਲਮਾਨ ਨੇ ਵੀ ਨਮਸਕਾਰ ਕੀਤਾ। ਤਾਂ ਸਰਦਾਰ ਜੀ ਨੇ ਬਾਬਾ ਜੀ ਨੂੰ ਦੱਸਿਆ ਕਿ ਬਾਬਾ ਜੀ, ਇਹ ਮੇਰਾ ਦੋਸਤ ਹੈ, ਇਹ ਬਹੁਤ ਪਰੇਸ਼ਾਨ ਹੈ, ਇਹਦੇ ਘਰ ਵਿੱਚ ਦੁੱਖ ਹੀ ਦੁੱਖ ਨੇ। ਤਾਂ ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ, ਭਾਈ ਇਹ ਬਚਨ ਮੰਨ ਲਵੇਗਾ? ਸਾਧ ਸੰਗਤ ਜੀ, ਤਾਂ ਉਸ ਨੂੰ ਸਮਝ ਨਹੀਂ ਆਇਆ, ਕਿਉਂਕਿ ਉਹਨੂੰ ਪੰਜਾਬੀ ਸਮਝ ਨਹੀਂ ਆਉਂਦੀ ਸੀ। ਤਾਂ ਸਾਧ ਸੰਗਤ ਜੀ, ਫਿਰ ਉਸਨੇ ਸਮਝਾਇਆ ਸਰਦਾਰ ਜੀ ਨੇ, ਕਹਿੰਦਾ ਹਾਂਜੀ ਮੈਂ ਮੰਨ ਲਵਾਂਗਾ। ਸਾਧ ਸੰਗਤ ਜੀ, ਤਾਂ ਸੰਤ ਮਹਾਂਪੁਰਸ਼ਾਂ ਜੀ ਨੇ ਉਸਨੂੰ ਬਚਨ ਕੀਤੇ। ਸਾਧ ਸੰਗਤ ਜੀ, ਮਹਾਰਾਜ ਜੀ ਨੇ ਦੱਸਿਆ, ਭਾਈ ਭਾਈ 6 ਅਸ਼ਟਪਦੀਆਂ ਸੁਖਮਨੀ ਸਾਹਿਬ ਦੀਆਂ ਕਰਨੀਆਂ ਨੇ ਤੇ ਕੋਲ ਜਲ ਰੱਖ ਕੇ ਕਰਨੀਆਂ ਨੇ, ਉਹ ਵੀ ਸੂਰਜ ਚੜ੍ਹਨ ਤੋਂ ਪਹਿਲਾਂ। ਸਾਧ ਸੰਗਤ ਜੀ, ਤਾਂ ਉਹ ਸਰਦਾਰ ਜੀ ਨੇ ਸੱਤ ਵਚਨ ਕਹਿ ਕੇ ਬਾਬਾ ਜੀ ਦੇ ਮੰਨ ਲਏ। ਸਾਧ ਸੰਗਤ ਜੀ, ਤੇ ਆਪਣੇ ਫਿਰ ਉਸ ਦੋਸਤ ਨੂੰ ਸਮਝਾਇਆ। ਜਦੋਂ ਉਹ ਬਾਬਾ ਜੀ ਨੂੰ ਨਮਸਕਾਰ ਕਰਕੇ ਬਾਹਰ ਆ ਗਏ ਤਾਂ ਉਸਨੇ ਇਹ ਸਾਰਾ ਕੁਝ ਆਪਣੇ ਦੋਸਤ ਨੂੰ ਸਮਝਾਇਆ। ਸਾਧ ਸੰਗਤ ਜੀ, ਤਾਂ ਉਸ ਨੂੰ ਉਸਨੇ ਦੱਸਿਆ ਕਿ ਸਭ ਤੋਂ ਪਹਿਲਾਂ ਤੂੰ ਸਵੇਰੇ ਜਲਦੀ ਉੱਠਣਾ ਵਾ, ਸੂਰਜ ਚੜ੍ਹਨ ਤੋਂ ਪਹਿਲਾਂ ਤੂੰ ਇਸ਼ਨਾਨ ਕਰਨਾ ਵਾ। ਇਸ਼ਨਾਨ ਕਰਕੇ ਤੂੰ ਜਿੱਥੇ ਵੀ ਤੂੰ ਆਪਣੇ ਅੱਲਾ ਨੂੰ ਮੰਨਦਾ ਵਾ, ਉੱਥੇ ਬੈਠ ਕੇ ਤੂੰ, ਜੇ ਤੈਨੂੰ ਪਾਠ ਕਰਨਾ ਤੇ ਨਹੀਂ ਆਉਂਦਾ, ਤਾਂ ਤੂੰ 6 ਅਸ਼ਟਪਦੀਆਂ ਦਾ ਫੋਨ ਦੇ ਉੱਤੇ ਲਗਾ ਕੇ ਸੁਣਨਾ ਵਾ। ਤਾਂ ਸਾਧ ਸੰਗਤ ਜੀ, ਉਸਨੇ ਇੱਦਾਂ ਹੀ ਕੀਤਾ, ਕਿਉਂਕਿ ਉਸਨੂੰ ਪਾਠ ਕਰਨਾ ਤੇ ਨਹੀਂ ਆਉਂਦਾ ਸੀ। ਸਾਧ ਸੰਗਤ ਜੀ, ਫਿਰ ਉਸਨੇ ਇੱਕ ਗਲਾਸ ਦੇ ਵਿੱਚ ਜਲ ਲੈ ਕੇ ਆਪਣੇ ਕੋਲ ਰੱਖਿਆ। ਸਾਧ ਸੰਗਤ ਜੀ, ਤਾਂ ਉਸਨੇ 6 ਅਸ਼ਟਪਦੀਆਂ ਦਾ ਪਾਠ ਸੁਣ ਕੇ, ਸਾਧ ਸੰਗਤ ਜੀ, ਫਿਰ ਉਸਨੇ ਅਰਦਾਸ ਵੀ ਫੋਨ 'ਤੇ ਲਗਾ ਲਈ, ਕਿਉਂਕਿ ਉਸਨੂੰ ਨਹੀਂ ਕਰਨੀ ਆਉਂਦੀ ਸੀ। ਸਾਧ ਸੰਗਤ ਜੀ, ਕਿਉਂਕਿ ਉਹ ਅੱਲਾ ਅੱਲਾ ਕਹਿਣ ਵਾਲਾ ਸੀ, ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਹੀਂ ਮੰਨਦਾ ਸੀ, ਪਰ ਉਸਨੇ ਆਪਣੇ ਦੁੱਖਾਂ ਨੂੰ ਦੂਰ ਕਰਨ ਲਈ ਇਹ ਵੀ ਕੀਤਾ। ਸਾਧ ਸੰਗਤ ਜੀ, ਕਹਿੰਦੇ ਜਦੋਂ ਬੰਦਾ ਦੁਖੀ ਹੁੰਦਾ ਹੈ ਨਾ, ਤਾਂ ਸਾਧ ਸੰਗਤ ਜੀ, ਉਸਨੂੰ ਫਿਰ ਜੋ ਮਰਜ਼ੀ ਕਹਿ ਦਿਓ, ਬਸ ਉਸਨੂੰ ਇਹ ਹੁੰਦਾ ਹੈ ਕਿ ਮੇਰੇ ਦੁੱਖਾਂ ਤੋਂ ਛੁਟਕਾਰਾ ਹੋ ਜਾਵੇ। ਸਾਧ ਸੰਗਤ ਜੀ, ਤਾਂ ਉਸ ਮੁਸਲਮਾਨ ਨੇ ਵੀ ਇਹੀ ਕੀਤਾ। ਸਾਧ ਸੰਗਤ ਜੀ, ਫਿਰ ਉਸਨੇ ਅਰਦਾਸ ਕਰਕੇ ਜਿਹੜਾ ਜਲ ਸੀ, ਫਿਰ ਉਹਨੂੰ ਸੰਤ ਮਹਾਂਪੁਰਸ਼ਾਂ ਜੀ ਨੇ ਦੱਸਿਆ ਸੀ ਕਿ ਇਸ ਜਲ ਨੂੰ ਤੂੰ ਆਪਣੇ ਚਾਰੇ ਦਿਸ਼ਾਵਾਂ ਦੇ ਵਿੱਚ ਇਸ ਨੂੰ ਆਪਣੇ ਅੰਦਰ, ਘਰ ਦੇ ਅੰਦਰ ਹੀ ਤੂੰ ਇਸ ਨੂੰ ਛਿੱਟਾ ਲਗਾ ਦੇਣਾ ਹੈ। ਜੋ ਜਲ ਬਚਦਾ ਹੈ, ਤੂੰ ਚਾਰੇ ਕੋਨਿਆਂ ਦੇ ਵਿੱਚ ਉਸ ਨੂੰ, ਨੁੱਕਰਾਂ ਦੇ ਵਿੱਚ ਉਸ ਨੂੰ ਪਾ ਦੇਣਾ ਹੈ, ਤਾਂ ਜੋ ਤੇਰੇ ਘਰ ਵਿੱਚ ਕੋਈ ਵੀ ਮਾੜੀ ਚੀਜ਼ ਨਹੀਂ ਐਂਟਰ ਹੋ ਸਕੇਗੀ। ਸਾਧ ਸੰਗਤ ਜੀ, ਉਸਨੇ ਇਸੇ ਤਰ੍ਹਾਂ ਹੀ ਕੀਤਾ ਭਾਈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਸਮਾਂ ਬੀਤਦਾ ਗਿਆ। ਸਾਧ ਸੰਗਤ ਜੀ, ਉਹ ਜਿਹੜੇ ਸਰਦਾਰ ਜੀ ਸੀ ਨਾ, ਉਹ ਆਪਣੀ, ਸਾਧ ਸੰਗਤ ਜੀ, ਫਿਰ ਉਹ ਉਸਦੀ ਇੱਕ ਲੜਕੀ ਸਰਦਾਰ ਜੀ ਦੀ, ਸਾਧ ਸੰਗਤ ਜੀ, ਕੈਨੇਡਾ ਦੇ ਵਿੱਚ ਸੀ, ਤਾਂ ਉਹ ਉਹਦੇ ਕੋਲ ਥੋੜ੍ਹੇ ਟਾਈਮ ਲਈ ਚਲੇ ਗਏ।
ਸਾਧ ਸੰਗਤ ਜੀ, ਤਾਂ ਉਹ ਉੱਥੋਂ 2 ਸਾਲਾਂ ਬਾਅਦ ਵਾਪਸ ਆਏ। ਤਾਂ ਸਾਧ ਸੰਗਤ ਜੀ, ਜਦ ਉਸ ਤੋਂ ਬਾਅਦ ਉਸਨੂੰ ਉਹ ਮੁਸਲਮਾਨ ਆਪਣਾ ਦੋਸਤ ਮਿਲਿਆ, ਤਾਂ ਸਾਧ ਸੰਗਤ ਜੀ, ਉਸਨੇ ਸਰਦਾਰ ਜੀ ਨੂੰ ਦੱਸਿਆ ਕਿ ਤੁਸੀਂ ਜੋ ਮੈਨੂੰ ਦੱਸਿਆ ਸੀ, ਬਾਬਾ ਜੀ ਨੇ ਮੈਨੂੰ ਜੋ ਦੱਸਿਆ ਸੀ, ਉਹਦੇ ਨਾਲ ਮੇਰੇ ਸਾਰੇ ਕੰਮ ਸਵਰ ਗਏ ਨੇ। ਸਾਧ ਸੰਗਤ ਜੀ, ਮੇਰਾ ਕਾਰੋਬਾਰ ਨਹੀਂ ਚੱਲਦਾ ਸੀ, ਉਹ ਵੀ ਚੱਲ ਪਿਆ ਵਾ। ਮੇਰੇ ਬੱਚੀਆਂ, ਇੱਕ ਬੱਚੀ ਦਾ ਵਿਆਹ ਨਹੀਂ ਹੁੰਦਾ ਸੀ, ਉਹ ਵੀ ਹੋ ਗਿਆ ਵਾ। ਹੁਣ ਮੈਂ ਬਹੁਤ ਸੁਖੀ ਹਾਂ। ਮੈਂ ਕਦੀ ਸੋਚਿਆ ਨਹੀਂ ਸੀ ਕਿ ਇਹ 6 ਅਸ਼ਟਪਦੀਆਂ ਦੇ ਵਿੱਚ ਇੰਨੀ ਤਾਕਤ ਹੈ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਾਧ ਸੰਗਤ ਜੀ, ਉਹ ਵਾਹਿਗੁਰੂ ਜੀ ਸਾਰਿਆਂ ਲਈ ਇੱਕ ਹੈ। ਸਾਧ ਸੰਗਤ ਜੀ, ਇਹ ਤਾਂ ਲੋਕਾਂ ਨੇ ਆਪਣੇ ਧਰਮਾਂ ਨੂੰ ਬਣਾਇਆ ਹੋਇਆ ਹੈ। ਸਾਧ ਸੰਗਤ ਜੀ, ਤੁਸੀਂ ਸੋਚੋ, ਜੇ ਗੁਰੂ ਗ੍ਰੰਥ ਸਾਹਿਬ ਜੀ ਉਸ ਮੁਸਲਮਾਨ ਦੀ ਸਾਰੇ ਦੁੱਖਾਂ ਨੂੰ ਦੂਰ ਕਰ ਸਕਦੇ ਨੇ, ਤਾਂ ਸਾਧ ਸੰਗਤ ਜੀ, ਅਸੀਂ ਤਾਂ ਫਿਰ ਉਹਨਾਂ ਦੇ ਸਿੱਖ ਹਾਂ, ਸਾਡੀ ਉਹ ਕਿਉਂ ਨਹੀਂ ਸੁਣਨਗੇ? ਸਾਧ ਸੰਗਤ ਜੀ, ਜੇ ਤੁਹਾਨੂੰ ਵੀ ਕੋਈ ਦੁੱਖ ਤਕਲੀਫ ਹੈ, ਤੁਸੀਂ ਵੀ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਕਰਨਾ ਹੈ। ਸੁਖਮਨੀ ਸਾਹਿਬ ਦੀਆਂ 6 ਅਸ਼ਟਪਦੀਆਂ ਦਾ ਜਾਪ ਕਰਨਾ ਹੈ। ਸਾਧ ਸੰਗਤ ਜੀ, ਜੇ ਤੁਸੀਂ ਨਹੀਂ ਕਰ ਸਕਦੇ ਤਾਂ ਤੁਸੀਂ ਫੋਨ 'ਤੇ ਲਗਾ ਕੇ ਸੁਣਨੀਆਂ ਨੇ। ਉਸ ਦੇ ਉਪਰੰਤ ਸਾਧ ਸੰਗਤ ਜੀ, ਤੁਸੀਂ ਅਰਦਾਸ ਕਰਨੀ ਹੈ। ਅਰਦਾਸ ਕਰਕੇ ਤੁਸੀਂ ਜਲ ਦਾ ਜੋ ਘੋਲ ਰੱਖਿਆ ਹੈ, ਉਸ ਦਾ ਆਪਣੇ ਚਾਰੇ ਨੁੱਕਰਾਂ ਦੇ ਵਿੱਚ ਪਾ ਦੇਣਾ ਹੈ। ਸਾਧ ਸੰਗਤ ਜੀ, ਪਹਿਲਾਂ ਛਿੱਟਾ ਲਗਾਉਣਾ, ਫਿਰ ਚਾਰੇ ਨੁੱਕਰਾਂ ਦੇ ਵਿੱਚ ਪਾ ਦੇਣਾ ਹੈ। ਸਾਧ ਸੰਗਤ ਜੀ, ਤੁਹਾਡੇ ਘਰ ਦੇ ਵਿੱਚ ਕੋਈ ਵੀ ਜਾਦੂ ਟੂਣਾ, ਕੋਈ ਵੀ ਮਾੜੀਆਂ ਆਤਮਾ ਤੁਹਾਡੇ ਘਰ ਦੇ ਵਿੱਚ ਐਂਟਰ ਨਹੀਂ ਹੋਣਗੀਆਂ। ਕੋਈ ਵੀ ਤੁਹਾਡੇ ਘਰ ਦੇ ਵਿੱਚ ਗਲਤ ਨਹੀਂ ਕਰ ਸਕੇਗਾ। ਜਿੱਥੇ ਸਾਧ ਸੰਗਤ ਜੀ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਹੈ ਨਾ, ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ, ਉੱਥੇ ਸਾਰੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਤਾਤੀ ਬਾਉ ਨ ਲਗਹੀ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ ਰਾਮ ਕਾਰ। ਸਾਧ ਸੰਗਤ ਜੀ, ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਮਹਾਂਪੁਰਸ਼ ਕਹਿੰਦੇ ਨੇ, ਭਾਈ ਜਾਂ ਤਾਂ ਵਚਨ ਲਓ ਨਾ, ਜੇ ਵਚਨ ਲੈਣੇ ਆ ਤਾਂ ਸੱਤ ਵਚਨ ਕਹਿ ਕੇ ਮੰਨ ਲਓ। ਸਾਧ ਸੰਗਤ ਜੀ, ਅੱਜ ਕੱਲ੍ਹ ਸਾਧ ਸੰਗਤ ਜੀ, ਆਮ ਤੌਰ ਤੇ ਅਸੀਂ ਦੇਖਦੇ ਹਾਂ, ਰੋਜ਼ ਨਿਤਨੇਮ ਕਰਨ ਵਾਲੇ ਵੀ ਬਹੁਤ ਕ੍ਰੋਧ ਵਿੱਚ ਦਿਖਦੇ ਨੇ, ਬਹੁਤ ਲੋਭ ਵਿੱਚ ਡੁੱਬੇ ਹੋਏ ਨਜ਼ਰ ਆਉਂਦੇ ਨੇ। ਸਾਧ ਸੰਗਤ ਜੀ, ਇਸ ਦਾ ਮਤਲਬ ਕਿ 40-50 ਸਾਲ ਉਹਨਾਂ ਨੂੰ ਨਿਤਨੇਮ ਕਰਦੇ ਹੋਏ ਹੋ ਗਏ ਨੇ ਸਾਧ ਸੰਗਤ ਜੀ, ਪਰ ਉਹ ਬਾਣੀ ਨੂੰ ਸਮਝ ਕੇ ਨਹੀਂ ਪੜ੍ਹਦੇ, ਉਹਨਾਂ ਨੂੰ ਬਾਣੀ ਦਾ ਅਰਥ ਨਹੀਂ ਪਤਾ। ਸਾਧ ਸੰਗਤ ਜੀ, ਉਹ ਨਾਲ ਬਾਣੀ ਵੀ ਪੜ੍ਹੀ ਜਾਂਦੇ ਨੇ ਤੇ ਨਾਲ ਗਲਤ ਕੰਮ ਵੀ ਕਰੀ ਜਾਂਦੇ ਨੇ। ਸਾਧ ਸੰਗਤ ਜੀ, ਇਹ ਗਲਤ ਗੱਲ ਹੈ ਭਾਈ। ਸਾਧ ਸੰਗਤ ਜੀ, ਇਸ ਲਈ ਸੰਗਤ ਜੀ, ਬਾਣੀ ਭਾਵੇਂ ਥੋੜ੍ਹੀ ਪੜ੍ਹ ਲਈਏ, ਜ਼ਰੂਰੀ ਨਹੀਂ ਅਸੀਂ ਸੁਖਮਨੀ ਸਾਹਿਬ ਦੇ ਦੋ ਚਾਰ ਪਾਠ ਰੋਜ਼ਾਨਾ ਕਰੀਏ। ਸਾਧ ਸੰਗਤ ਜੀ, ਭਾਵੇਂ ਇੱਕ ਅਸ਼ਟਪਦੀ ਵੀ ਰੋਜ਼ਾਨਾ ਕਰ ਲਈਏ ਨਾ, ਪਰ ਸਮਝ ਕੇ ਪੜ੍ਹੀਏ। ਸਾਧ ਸੰਗਤ ਜੀ, ਜਿਵੇਂ ਸਹਿਜ ਪਾਠ ਕਰੀਏ ਤਾਂ ਬਾਣੀ ਨੂੰ ਸਹਿਜੇ ਸਹਿਜੇ ਸਾਧ ਸੰਗਤ ਜੀ ਇੱਕ ਇੱਕ ਪੰਕਤੀ ਕਰਕੇ ਪੜ੍ਹੀਏ ਤੇ ਨਾਲ ਨਾਲ ਆਪਣੇ ਮਨ ਨੂੰ ਪੁੱਛੀਏ ਕਿ ਗੁਰੂ ਸਾਹਿਬ ਇਸ ਪੰਕਤੀ ਵਿੱਚ ਸਾਨੂੰ ਕੀ ਸਮਝਾਉਂਦੇ ਨੇ। ਸਾਧ ਸੰਗਤ ਜੀ, ਰੋਜ਼ ਇਸ ਤਰ੍ਹਾਂ ਜੇ ਆਪਾਂ ਬਾਣੀ ਪੜ੍ਹਾਂਗੇ ਸਾਧ ਸੰਗਤ ਜੀ, ਗੁਰੂ ਸਾਹਿਬ ਦੀ ਨੇੜਤਾ ਮਿਲੇਗੀ, ਸਾਧ ਸੰਗਤ ਜੀ, ਫਲ ਮਿਲੇਗਾ। ਅਸੀਂ ਬਾਣੀ ਜੀਵਨ ਵਿੱਚ ਅਜਮਾ ਕੇ ਦੇਖ ਸਕਦੇ ਹਾਂ। ਸਾਧ ਸੰਗਤ ਜੀ, ਫਿਰ ਦੇਖਣਾ ਮਨ ਦੀ ਬੇਚੈਨੀ, ਡਰ ਲੱਗਣਾ, ਮਾਇਆ ਦਾ ਮੋਹ ਆਪਣੇ ਆਪ ਹੀ ਸਾਧ ਸੰਗਤ ਜੀ ਦੂਰ ਹੋ ਜਾਵੇਗਾ। ਸਾਧ ਸੰਗਤ ਜੀ, ਸਭ ਕੁਝ ਸਾਰੀਆਂ ਹੀ ਚੀਜ਼ਾਂ ਦਾ ਤੋੜ ਹੈ ਸਾਧ ਸੰਗਤ ਜੀ ਗੁਰਬਾਣੀ। ਜੇ ਆਪਾਂ ਵਾਹਿਗੁਰੂ ਜੀ ਨੂੰ ਸੱਚੇ ਮਨ ਦੇ ਨਾਲ ਇੱਕ ਚਿੱਤ ਹੋ ਕੇ ਧਿਆਉਂਦੇ ਹਾਂ ਤਾਂ ਸਾਧ ਸੰਗਤ ਜੀ, ਕੋਈ ਦੁਨੀਆ ਦੀ ਐਸੀ ਸ਼ਕਤੀ ਨਹੀਂ ਹੈ ਕਿ ਸਾਡਾ ਕੰਮ ਵਿਗਾੜ ਦੇਵੇ। ਜਿੱਥੇ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਮਹਾਰਾਜ ਖੜ੍ਹ ਗਏ ਨਾ ਸਾਧ ਸੰਗਤ ਜੀ, ਉਹ ਕੰਮ ਸਿਰੇ ਲਗਾ ਕੇ ਹੀ ਹਟਦੇ ਨੇ। ਸਾਧ ਸੰਗਤ ਜੀ, ਤੁਸੀਂ ਇੱਕ ਵਾਰ ਅਜਮਾ ਕੇ ਤੇ ਦੇਖੋ, ਵਾਹਿਗੁਰੂ ਜੀ ਤੁਹਾਨੂੰ ਖੁਸ਼ੀਆਂ ਦੇਣਗੇ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਸਾਧ ਸੰਗਤ ਜੀ, sant_baba_ajit_singh ji ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ sant_baba_ajit_singh ji ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।